ਉਹ ਵੀ ਤਾਂ ਫੜਦਾ ਲੋਟ ਕਰਕੇ।
ਛੇਤੀ ਕਰ। ਆ ਗਏ, ਆ ਗਏ, ਆ ਗਏ।
ਓਏ ਆ ਜਾ ਯਾਰ, ਇੱਥੇ ਖੜਾ ਹੁਣ ਕੀ ਕਰੀ ਜਾਨਾ? ਮੇਰੀ ਗੱਲ ਸੁਣ। ਹਾਂ। ਜਿਹੜੇ ਫਾਰਮ ਵਾਲੇ ਮੁੰਡੇ ਨੇ, ਉਹਨਾਂ ਦੇ ਆਪਾਂ ਨੇ ਲਾਉਣਾ ਅੱਜ ਟਰਾਂਸਫਾਰਮ।
ਹਾਂ, ਠੀਕ ਆ।
ਉਹਨਾਂ ਦੇ ਜਾਗੋ ਦਾ ਪ੍ਰੋਗਰਾਮ।
ਠੀਕ ਆ।
ਠੀਕ ਆ।
ਹਾਂ।
ਮੈਂ ਉੱਥੇ ਅੱਜ ਜਾ ਕੇ ਅੱਜ ਪਿੰਡ 'ਚ, ਪਿੰਡੋਂ ਮੈਨੂੰ ਉੜਦੀ ਉੜਦੀ ਗੱਲ ਦਾ ਪਤਾ ਲੱਗਿਆ।
ਠੀਕ ਆ।
ਵੀ ਉਹਨਾਂ ਦੇ ਅੱਜ ਜਾਗੋ ਆ।
ਠੀਕ ਆ।
ਉਹਨਾਂ ਦੇ ਅੱਜ ਇੱਥੇ ਫਾਰਮ ਵੀ ਨਹੀਂ ਹੈਗਾ ਕੋਈ ਵੀ।
ਠੀਕ ਆ, ਠੀਕ ਆ।
ਲਾਈਟਾਂ ਲੂਟਾਂ ਬੰਦ ਨੇ।
ਹਾਂ।
ਆਹ ਦੇਖ ਅੱਜ ਜਿਹੜਾ ਟਰਾਂਸਫਾਰਮ ਉਹਨਾਂ ਦਾ, ਇਹ ਸਾਲੇ ਸਮਝਦੇ ਆਪਦੇ ਆਪ ਨੂੰ ਚੁਸਤ।
ਠੀਕ ਆ।
ਇਹਨਾਂ ਨੂੰ ਪਿਆ ਪਾਣੀ ਅੱਜ।
ਚੱਲ।
ਠੀਕ ਆ। ਮੇਰੀ ਗੱਲ ਸੁਣ ਲੈ, ਤੈਂ ਕੁਛ ਨਹੀਂ ਕਰਨਾ, ਤੈਂ ਫੜ ਚਾਬੀਆਂ ਪਾਨੇ, ਮਗਰ ਬਹਿ ਜਾ ਮੋਟਰਸਾਈਕਲ ਤੇ, ਮੈਂ ਤੈਨੂੰ ਦਿਖਾਉਂਗਾ। ਠੀਕ ਆ, ਚੱਲ ਬਈ, ਬਹਿ ਜਾ ਫਿਰ। ਮੇਰੀ ਗੱਲ ਸੁਣ ਲੈ, ਸਮਝਦੇ ਆਪਦੇ ਆਪ ਨੂੰ ਚੁਸਤ ਭੈਣ। ਇਹਨਾਂ ਨੂੰ ਪਾਣੀ ਪਿਆ ਦੇ, ਇਹਨਾਂ ਨੂੰ ਦਬਾ ਹੱਥ। ਠੀਕ ਆ ਗੱਲ? ਬਸ ਤੂੰ ਬੈਠਾ ਰਹਿ ਮੋਟਰ ਦੇ ਨਾਲ।
ਦੇਖ ਬਾਈ, ਅੱਜ ਆਪਣੇ ਪ੍ਰੋਗਰਾਮ ਜਾਗੋ ਦਾ। ਠੀਕ ਆ। ਮੈਨੂੰ ਲੱਗਦਾ ਹੈ ਵੀ ਆਪਣੇ ਅੱਜ ਚੋਰੀ ਹੋਈ। ਟਰਾਂਸਫਾਰਮ ਕਈ ਚੋਰੀ ਹੋ ਗਏ ਤੇ ਗੇੜੇ ਵੀ ਕਈ ਮਾਰਦੇ ਨੇ। ਮੈਂ ਫਾਰਮ 'ਚ ਪੈਨਾ ਹਰ ਰੋਜ਼। ਹਾਂ, ਅੱਜ ਪਤਾ ਉਹਨਾਂ ਨੂੰ ਪੱਕਾ ਹੋਊਗਾ ਵੀ ਅੱਜ ਇੱਥੇ ਕੋਈ ਨਹੀਂ ਹੈਗਾ। ਆਉਣਗੇ ਜ਼ਰੂਰ।
ਮੈਂ ਇਹ ਗੱਲ ਕੱਲ੍ਹ ਸੁਣੀ, ਕੱਲ੍ਹ ਮੈਨੂੰ ਤਾਰ ਵਪਾਰੀ ਲੈ ਗਿਆ।
ਅੱਛਾ।
ਤਾਰ ਵਪਾਰੀ ਦੀ ਵਿਚਾਰੇ ਦੀ 6-7 ਕੁ ਫੁੱਟ ਦਾ ਟੋਟਾ ਸੀ ਇੰਨਾ ਕੁ। ਉਹਦੀਆਂ ਤਾਰਾਂ ਵੱਢ ਕੇ ਲੈ ਗਏ। ਮੈਨੂੰ ਲੱਗਦਾ ਉਹ 100 ਰੁਪਏ ਦੀ ਨਹੀਂ ਹੋਣੀਆਂ। ਤੇ ਇੱਕ ਲੈ ਗਏ ਬਰਖੇ ਦਾ ਟਰਾਂਸਫਾਰਮ।
ਅੱਛਾ।
ਉਹ ਥੇ ਵਾਲਾ।
ਠੀਕ ਹੈ।
ਇੱਕ ਲੈ ਗਏ ਹਰਪੀ ਦਾ, ਮਾਸਟਰ ਦਾ ਟਰਾਂਸਫਾਰਮ ਲਾਹ ਕੇ। ਆਉਣਗੇ ਤਾਂ ਸਹੀ ਫਿਰ। ਇਹ ਹੱਲੇ ਤਾਂ ਕਈ ਹੋ ਗਏ, ਇਹਨਾਂ ਨੇ ਤਾਂ ਜਿਉਣਾ ਹਰਾਮ ਕਰ ਲਿਆ। ਜੇ ਮਿੱਤਰ ਅੱਜ
ਹੱਥ ਲੱਗ ਗਏ,
ਅੱਜ ਰਿੰਗ ਪੈਣੇ।
ਪੂਰੀ ਕਰਾਵਾਂ।
ਚਾਚਾ, ਤੁਹਾਨੂੰ ਤਾਂ ਟਰਾਂਸਫਾਰਮ ਦੀ ਲੱਗੀ ਪਈ ਆ, ਇੱਧਰ ਮੇਰੀ ਸਾਰੀ ਜਾਗੋ ਖਰਾਬ ਕਰਤੀ ਤੁਸੀਂ।
ਤੈਨੂੰ ਮੈਂ ਕੀ ਕਿਹਾ, ਬਾਂਦਰ ਜਿਹੇ ਨੂੰ ਕਿਉਂ ਲੈ ਕੇ ਆਇਆ ਤੂੰ?
ਚਾਚਾ, ਤੈਨੂੰ ਕੀ ਕਹਾਂ ਮੈਂ ਹੁਣ, ਤਾਂ ਮੈਂ ਨਵਾਂ ਕੁੜਤਾ ਪਜਾਮਾ ਸਮਾਇਆ, ਉਹ ਵੀ ਸਾਰਾ ਖਰਾਬ ਜਾਊ ਹੁਣ। ਤੂੰ ਜਾ ਲਾਣੇ ਜਾ ਰਹੇ, ਮੈਂ ਹੁਣ ਦੱਸੋ ਕੀ ਕਰਾਂ, ਮੈਂ ਪਾਪੇ ਨੂੰ ਦੱਸੂ ਜਾ ਕੇ।
ਉਹ ਮੈਂ ਤੈਨੂੰ ਇਹ ਗੱਲ ਕਹੀ ਸੀ, ਅੱਧੇ ਬੰਦੇ ਨੂੰ ਕਿਉਂ ਲੈ ਗਿਆ? ਕੋਈ ਚੱਜ ਦਾ ਬੰਦਾ ਲਿਆਉਂਦਾ, ਇੱਕ ਅੱਧਾ ਕੋਈ ਸਾਬਤਾ।
ਮੇਰੇ ਚ ਕੀ, ਅੱਧੇ ਬੰਦੇ ਨੂੰ ਪੂਰਾ ਮੈਂ ਬੰਦਾ।
ਲੈ, ਉਹ ਗੁਗੜੂ ਦੇ ਇਹਦੇ ਤੇ।
ਬਹੁਤ ਆ ਇਹ।
ਨਹੀਂ, ਨਹੀਂ।
ਇਹ ਡਾਂਗ ਬਹੁਤ ਸਪੀਡ ਨਾਲ ਮਾਰੂ, ਮੈਂ ਤਾਂ ਤਾਂ ਲਿਆ ਸੀ ਇਹਨੂੰ।
ਨਹੀਂ,
ਚਾਚਾ, ਇਹ ਤਾਂ ਹੋਰ ਇਹ ਗੱਲਾਂ ਨੇ।
ਇਹ ਤਾਂ ਡਰਦਾ ਨਾ ਹੀ ਪਤਾ ਇਹਦਾ ਮੂੰਹ ਤੋਂ ਨਿਕਲ ਜੇ।
ਚਾਚਾ, ਇਹ ਤੇਰਾ ਵਹਿਮ ਆ।
ਨਹੀਂ।
ਰਿੰਗ ਬੜੇ ਪਾਵਾਂਗੇ ਉਹਨਾਂ ਦੇ।
ਹਾਏ ਹਾਏ ਹਾਏ।
ਆ ਵਾਹ, ਵਧੀਆ ਤੇ ਮਾਣ ਆ ਤੇਰੇ ਤੇ।
ਇਹ ਮਿੱਤਰਾ, ਮੇਰੀ ਗੱਲ ਸੁਣ ਲੈ। ਹਾਂ, ਹਾਂ। ਮੈਂ ਉਹਦੇ ਥੇ ਤੇ ਬੜਾ ਟਾਈਮ ਲਾਇਆ, ਮਿੰਟ ਇੱਕ ਦੋ ਦੇ ਲਾਈ।
ਲੰਘ ਗਿਆ ਮੋਟਰਸਾਈਕਲ।
ਅੱਛਾ।
ਹਾਂ।
ਦੇਖੀ।
ਚਲੋ ਚਲੋ।
ਲੈ ਵੀ ਚੱਲ। ਉਹ ਖੜ, ਤੂੰ ਪਹਿਲਾਂ ਹੀ ਡਿੱਗੀ ਜਾਂਦਾ, ਤੂੰ ਤਾਂ ਕਹਿੰਦਾ ਚੁਸਤ ਆ ਇਹ। ਹੌਲੀ, ਉਹ ਤੂੰ ਪਿੱਛੇ ਹੋ ਜਾ, ਤੇਰੇ ਮੁੱਕੀ ਮਾਰ ਕੇ ਦੰਦਲ ਪਾ ਦੂੰ। ਨਹੀਂ ਲੱਗਦਾ, ਉੱਥੇ ਅੱਜ ਲੱਗੇ ਹੋਏ ਨੇ, ਅੱਜ ਤਾਂ ਸਮਾਨ।
ਉਹ ਭਤੀਜੇ ਦੇਖ ਲੈ, ਲੱਗਿਆ ਹੋਇਆ ਜਿੰਦਾ ਕਿ ਨਹੀਂ? ਤੇਰਾ ਛੇਤੀ ਕਰ।
ਉਹ ਲੈ, ਅੱਜ ਤਾਂ ਪੌੜੇ ਪਈ ਆ ਉਸਤਾਦ।
ਲਿਆ ਚੱਕ ਕੇ ਲਿਆ ਪੌੜੀ, ਛੇਤੀ ਕਰ, ਫੜਾ ਦੇ ਚਾਬੀ ਪਾਨੇ ਦੇ। ਆ ਫੜ ਚਾਬੀ ਪਾਨੇ, ਚੜ੍ਹ ਕੇ ਟਰਾਂਸਫਾਰਮ ਤੇ ਆ।
ਮੈਥੋਂ ਨਹੀਂ ਚੜ੍ਹਿਆ ਜਾਣਾ।
ਉਰੇ ਫੜਾ ਓਏ। ਓਏ, ਪੌੜੀ ਦਾ ਫੜ ਲਾ ਲੋਟ ਕਰਕੇ।
ਛੇਤੀ ਕਰ।
ਆ ਗਏ ਨੀ ਪੁੱਤ, ਆ ਗਏ। ਆ ਗਏ। ਆਓਗੇ ਗੱਲ? ਆਓਗੇ ਗੱਲ? ਆਓਗੇ? ਨਾ, ਨਾ, ਆਓਗੇ। ਕੌਣ ਆ ਤੂੰ? ਕੀ ਨਾਮ ਤੂੰ? ਬੰਨੋ ਇਹਨਾਂ ਨੂੰ। ਬੰਨੋ, ਬੰਨੋ। ਬੰਨੋ, ਬੰਨੋ। ਫੜ, ਫੜ, ਫੜ। ਆ ਬੰਨ੍ਹ, ਤੂੰ ਤੇ ਨਾ ਬੰਨ੍ਹ। ਕਿਹੜੇ ਦਿਨਾਂ ਦੇ ਦੇਖਦੇ ਆ ਰੰਗਿਆ ਉਹਦਾ ਲਾ। ਆਏਗਾ? ਦੱਸ ਮੈਨੂੰ। ਪਿੱਠ ਜੋੜ, ਪਿੱਠ ਜੋੜ।
ਪਿੱਠ ਜੋੜ।
ਪਿੱਠ ਜੋੜ। ਖੜ ਜਾ, ਪਿੱਠ, ਪਿੱਠ, ਖੜਾ। ਪਿੱਠ ਜੋੜ।
ਬੰਨ੍ਹ ਲੈਂਦੇ ਇਹਨਾਂ ਨੂੰ। ਬੰਨ੍ਹ, ਬੰਨ੍ਹ।
ਬੰਨ੍ਹ, ਬੰਨ੍ਹ ਨਹੀਂ। ਇਹਨਾਂ ਨੂੰ ਫੜਾਉਣਾ ਪੁਲਿਸ 'ਚ। ਕਿਹੜੇ ਦਿਨਾਂ ਦੇ ਫਿਰਦੇ ਨੇ।
ਤੰਗ ਕੀਤਾ।
ਦੇਖੋ ਜੀ, ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।